ਅ, ਵੀਰ ਜੀ, ਮੇਰਾ ਨਾਮ ਗੁਰਮੀਤ ਸਿੰਘ ਹੈ, ਪਿੰਡ ਕਲਚਰਾਣੀ, ਡਿਸਟ੍ਰਿਕਟ ਬਠਿੰਡਾ ਦਾ ਰਹਿਣ ਵਾਲਾ ਮੈਂ।
ਕੀ ਮਾਮਲਾ ਹੋਇਆ?
ਅ, ਵੀਰ ਜੀ, ਮੇਰੇ ਨਾਲ ਅ, ਦੋ ਹਜ਼ਾਰ ਤੇਈ ਦੇ ਦਸਵੇਂ ਮਹੀਨੇ ਦੀ ਦੋ ਤਰੀਕ ਨੂੰ ਮੇਰੇ ਤੇ ਇੱਕ ਝੂਠਾ ਪਰਚਾ ਦਰਜ ਹੋਇਆ ਤਿੰਨ ਸੌ ਛੇ ਦਾ। ਉਹਦੇ ਬਾਬਤ ਸਰ ਘਟਨਾ ਕੀ ਹੋਣੀ ਸੀ, ਬੰਦਾ ਨੇ ਸਪਰੇਅ ਡੋਲ ਕੇ ਆਪਦੇ ਉੱਤੇ ਤੇ ਮੇਰੇ ਤੇ ਇੱਕ ਝੂਠਾ ਪਰਚਾ ਦਰਜ ਕੀਤਾ, ਜਿੱਥੇ ਕਿ ਬੰਦਾ ਸਿਰਫ ਤੇ ਸਿਰਫ ਵੀਹ ਮਿੰਟ ਐਡਮਿਟ ਹੁੰਦਾ ਹਸਪੀਟਲ ਦੇ ਵਿੱਚ ਤੇ ਮੇਰੇ ਤੇ ਤਿੰਨ ਸੌ ਛੇ ਦਾ ਪਰਚਾ ਦਰਜ ਹੋ। ਵੀ ਮੈਂ ਇਹ ਇਹ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਮੈਂ ਪਹਿਲਾਂ ਕਰ ਚੁੱਕਿਆ ਸੀਗਾ ਅੱਠਵੇਂ ਮਹੀਨੇ ਦੀ ਛੱਬੀ ਤਰੀਕ ਵੀ ਕਿਸੇ ਵੀ ਕਿਸਮ ਦਾ ਮੇਰੇ ਤੇ ਕੋਈ ਧੱਕਾ ਹੋ ਸਕਦਾ। ਇਹ ਸਰ ਰੰਜਿਸ਼ ਸੀਗੀ, ਇਹ ਰੰਜਿਸ਼ ਸੀਗੀ ਕਿਉਂਕਿ ਉਹ ਉਹ ਬੰਦੇ ਦਾ ਇੱਕ ਬਿਆਨਾ ਹੋਇਆ ਸੀਗਾ, ਜਿਸ ਤੇ ਬਿਆਨਾ ਰਜਿਸਟਰ ਹੋ ਗਿਆ ਸੀਗਾ, ਉਹਨੂੰ ਪੇਮੈਂਟ ਪ੍ਰੋਪਰ ਦਿੱਤੀ ਗਈ ਸੀ ਤੇ ਅਹ, ਬਿਆਨਾ ਮੁੱਕਰਨ ਦੀ ਕੋਸ਼ਿਸ਼ ਕਰਦਾ ਸੀਗਾ, ਜਿੱਥੇ ਮੈਂ ਕਿ ਸਟੇ ਦਵਾਤਾ ਸੀ ਪਾਰਟੀ ਨੂੰ। ਤੇ ਉਹ ਰੰਜਿਸ਼ ਨੂੰ ਲੈ ਕੇ ਇਹ ਸਿਸਟਮ ਦੇ ਮੰਨ ਲਓ ਸਮੇਂ ਦੀ ਸਰਕਾਰ ਦਾ ਇਹ ਵਿੱਚ ਹੱਥ ਹੈ, ਕਿਉਂਕਿ ਅਹ, ਮੇਰਾ ਜਿਹੜਾ ਪਿੰਡ ਹੈਗਾ ਇਹ ਬਠਿੰਡਾ ਦਿਹਾਤੀ ਚ ਪੈ ਗਿਆ ਤੇ ਪਰਚਾ ਮੇਰੇ ਤੇ ਹੁੰਦਾ ਹੈ ਥਾਣਾ ਲੰਬੀ ਦੇ ਵਿੱਚ। ਬਿਲਕੁਲ ਬਿਲਕੁਲ ਦਬਾਅ ਆ ਜੀ, ਰਾਜਸੀ ਦਬਾਅ ਦੇ ਅੰਡਰ ਹੋ ਇਹ ਸਿਸਟਮ ਚੱਲਿਆ, ਜਿਸ ਤੇ ਕਿ ਮੈਂ ਇੱਕ ਆਪਣੀ ਇਨਕੁਆਇਰੀ ਵੀ ਲਵਾਈ ਸੀ। ਇਨਕੁਆਇਰੀ ਦੇ ਵਿੱਚ ਮੇਰੇ ਨਾਲ ਦੋ ਤਿੰਨ ਪਿੰਡ ਪਿੰਡ ਦੇ ਬੰਦੇ ਵੀ ਗਏ ਸੀ, ਹੋਰ ਵੀ ਨਾਲ ਪਿੰਡਾਂ ਦੇ ਬੰਦੇ ਗਏ ਸੀ ਮੇਰੇ ਕੋਲ। ਡਿਪਟੀ ਸਾਹਿਬ ਨੂੰ ਜਦੋਂ ਮਿਲੇ ਤਾਂ ਡਿਪਟੀ ਸਾਹਿਬ ਨੇ ਇੱਕੋ ਹੀ ਗੱਲ ਕਹੀ ਹੈ, ਕਹਿੰਦਾ ਵੀ ਮੈਂ ਤਾਂ ਐਸਐਸਪੀ ਸਾਹਿਬ ਦੇ ਕਹਿਣ ਤੇ ਪਰਚਾ ਦਰਜ ਕੀਤਾ, ਜਿਸ ਦੇ ਨਾਲ ਮੈਂ ਅ, ਬੰਦਿਆਂ ਦੇ ਬਕਾਇਦਾ ਨਾਂ ਵੀ ਦੇ ਸਕਦਾ ਜਿਹੜੇ ਮੇਰੇ ਨਾਲ ਗਏ। ਹਾਂ ਸਰ, ਹਾਜ਼ਰੀ ਲਵਾਉਣ ਦੀ ਮੈਨੂੰ ਮਾਨਯੋਗ ਅਦਾਲਤ ਸੈਸ਼ਨ ਕੋਰਟ ਅ, ਉੱਥੇ ਅ, ਆਪਣੇ ਸਰ ਸੀਗੇ ਰਾਜਕੁਮਾਰ ਜੀ ਜੱਜ ਸਾਹਿਬਾਨ, ਉਹਨਾਂ ਨੇ ਮੈਨੂੰ ਦਸਵੇਂ ਗਿਆਰ੍ਹਵੇਂ ਮਹੀਨੇ ਦੀ ਦਸ ਤਰੀਕ ਨੂੰ ਮੈਨੂੰ ਬੇਲ ਆਰਡਰ ਦੇ ਦਿੱਤੇ ਸੀ। ਸਰ, ਜਦੋਂ ਮੈਂ ਉੱਥੇ ਬੇਲ ਆਰਡਰ ਲੈ ਕੇ ਗਿਆਰਾਂ ਗਿਆਰਾਂ ਦੋ ਹਜ਼ਾਰ ਤੇਈ ਨੂੰ ਥਾਣਾ ਲੰਬੀ ਦੇ ਵਿੱਚ ਪਹੁੰਚਣਾ ਤਾਂ ਉੱਥੇ ਐਸਐਚਓ ਸਾਹਿਬ ਸੀਗੇ ਰਵਿੰਦਰ ਕੁਮਾਰ, ਉਹਨਾਂ ਨੇ ਮੇਰੇ ਨਾਲ ਤੇ ਮੇਰੇ ਪਿੰਡ ਦੇ ਮੋਹਤਬਾਰ ਬੰਦਿਆਂ ਦੇ ਨਾਲ ਬੜਾ ਮਿਸਬਿਹੇਵ ਕੀਤਾ। ਉਹਨਾਂ ਤੇ ਉਹਨਾਂ ਨੇ ਮੇਰੇ ਤੇ ਤਾਂ ਤਸ਼ੱਦਦ ਕਰਨੇ ਹੀ ਕਰਨੇ ਸੀਗੇ, ਮੇਰੇ ਨਾਲ ਗਈ ਜਿਹੜੀ ਟੀਮ ਸੀਗੀ ਪਿੰਡ ਦੇ ਮੋਹਤਬਾਰ ਬੰਦੇ ਸੀਗੇ, ਪੰਚਾਇਤ ਗਈ ਸੀ, ਤਾਂ ਪੰਚਾਇਤ ਨੂੰ ਵੀ ਉਹਨਾਂ ਨੇ ਇਹ ਆਖਿਆ ਵੀ ਅਸੀਂ ਡੀਡੀਆਰ ਕੱਟ ਸਕਦੇ ਹਾਂ, ਜਿਸ ਤੇ ਮੇਰੀ ਅਟੈਂਡੈਂਸ ਲਾਉਣ ਤੋਂ ਜਵਾਬ ਦੇ ਦਿੱਤਾ ਸੀ ਰਵਿੰਦਰ ਕੁਮਾਰ ਸਰ।
ਸਰ, ਮਾਮਲਾ ਇੱਕੋ ਇੱਕ ਹੈ ਵੀ ਇਹ ਮੈਟਰ ਬਣਿਆ ਸਪਰੇਅ ਦਾ, ਜਿਹਦੇ ਕਿ ਜਿਹਦੇ ਵਿੱਚ ਪ੍ਰੋਪਰ ਜਿਹੜੀ ਉਹਨਾਂ ਉਹਨਾਂ ਦੀ ਮੈਂ ਤੁਹਾਨੂੰ ਦਿਖਾ ਦਿੰਦਾ, ਇੱਕ ਆਹ ਕਾਪੀ ਹੈ। ਇਹ ਕਾਪੀ ਦੇ ਵਿੱਚ ਸਿਰਫ ਤੇ ਸਿਰਫ ਬੰਦਾ ਵੀਹ ਮਿੰਟ ਐਡਮਿਟ ਹੁੰਦਾ। ਮੈਂ ਅੱਜ ਤੱਕ ਇਹ ਹੈਰਾਨ ਆ ਵੀ ਵੀਹ ਮਿੰਟ ਇਹੋ ਜਿਹਾ ਕਿਹੜਾ ਕਿਹੜੀ ਮੈਡੀਸਨ ਬਣ ਗਈ ਜਿਹੜੀ ਵੀਹ ਮਿੰਟਾਂ ਦੇ ਵਿੱਚ ਸਪਰੇਅ ਵਾਲੇ ਪੇਸ਼ੈਂਟ ਨੂੰ ਠੀਕ ਕਰਦੀ ਆ? ਜਾਂ ਇਹ ਬਹੁਤ ਵੱਡਾ ਛੜਯੰਤਰ ਰਚਿਆ ਗਿਆ ਮੇਰੇ ਨਾਲ, ਜਾਂ ਇਹਦੇ ਵਿੱਚ ਪ੍ਰਸ਼ਾਸਨ ਦੀ ਗਲਤੀ ਹੈ? ਜੇ ਪ੍ਰਸ਼ਾਸਨ ਦੀ ਗਲਤੀ ਹੈ ਤਾਂ ਸਮੇਂ ਸਮੇਂ ਦੀ ਸਰਕਾਰ ਨੇ ਇਹ ਚੀਜ਼ਾਂ ਨੂੰ ਖੁੱਲ੍ਹ ਕਿਉਂ ਦਿੱਤੀ ਹੈ? ਮੈਂ ਸਮੇਂ ਦੀ ਸਰਕਾਰ ਤੇ ਪ੍ਰਸ਼ਾਸਨ ਨੂੰ ਦੋ ਦੋ ਪਾਸੇ ਲੈ ਕੇ ਚੱਲਦਾ। ਜਾਂ ਤਾਂ ਸਮੇਂ ਦੀ ਸਰਕਾਰ ਇਹ ਗਲਤ ਕਰਾ ਰਹੀ ਹੈ ਪ੍ਰਸ਼ਾਸਨ ਤੋਂ, ਜਾਂ ਪ੍ਰਸ਼ਾਸਨ ਸਮੇਂ ਦੀ ਸਰਕਾਰ ਤੋਂ ਬਾਗੀ ਹੋ, ਜਿਹੜਾ ਕਿ ਘਰੇ ਪਏ ਸੁੱਤੇ ਬੰਦੇ ਤੇ ਤਿੰਨ ਸੌ ਸੱਤ ਦਾ, ਤਿੰਨ ਸੌ ਛੇ ਦਾ, ਤਿੰਨ ਸੌ ਦੋ ਦਾ ਪਰਚੇ ਹੋ ਰਹੇ ਆ। ਮੇਰੇ ਤੇ ਮੈਂ ਕੋਈ ਝੂਠ ਨਹੀਂ ਕਹਿ ਰਿਹਾ, ਮੈਂ as A M L R ਦੇ ਮੁਤਾਬਕ ਕਹਿ ਰਿਹਾ, ਜਿੱਥੇ ਬੰਦਾ ਵੀਹ ਮਿੰਟ ਐਡਮਿਟ ਹੁੰਦਾ, ਵੀਹ ਮਿੰਟ ਐਡਮਿਟ ਹੋਣ ਤੇ ਤਿੰਨ ਸੌ ਛੇ ਦਾ ਪਰਚਾ ਦਰਜ ਹੋ ਜਾਂਦਾ ਹੈ, ਕਿਉਂਕਿ ਬੰਦਾ ਦੋ ਵਜੇ ਐਡਮਿਟ ਹੁੰਦਾ, ਦੋ ਵੱਜ ਕੇ ਵੀਹ ਮਿੰਟ ਤੇ ਨਾਟ ਔਨ ਬੈੱਡ, ਤਿੰਨ ਵਜੇ ਬੰਦਾ ਨਾਟ ਔਨ ਬੈੱਡ, ਤੇ ਪ੍ਰਸ਼ਾਸਨ ਕਹਿੰਦਾ ਵੀ ਸੱਤ ਵੱਜ ਕੇ ਪੰਤਾਲੀ ਮਿੰਟ ਤੇ ਅਸੀਂ ਬਿਆਨ ਲੈ ਕੇ ਆਏ ਸਿਵਲ ਹਸਪਤਾਲ ਦੇ ਵਿੱਚ। ਬੰਦਾ ਤਿੰਨ ਵਜੇ ਹੈ ਨਹੀਂ ਤੇ ਸੱਤ ਪੰਤਾਲੀ ਤੇ ਬਿਆਨ, ਸਾਢੇ ਚਾਰ ਘੰਟੇ, ਪੌਣੇ ਪੰਜ ਘੰਟੇ ਜਿਹੜਾ ਸਿਸਟਮ ਬਣਦਾ, ਬੰਦਾ ਉੱਥੇ ਹੈ ਨਹੀਂ, ਫਿਰ ਕਿਹੜੇ ਹਸਪੀਟਲ ਗਏ ਤੇ ਕਿੱਥੇ ਉਹ ਬਿਆਨ ਹੋਏ? ਇਹ ਚੀਜ਼ ਤੇ ਮੇਰੇ ਇਹ ਸਵਾਲ ਹੈ ਇੱਕ।